ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਸਾਬਕਾ ASI ਦੀ ਮੌਤ ਹੋ ਜਾਣਾ ਤੇ ਜਿਹੜੀ ਹੈ ਸਾਰੀ ਜ਼ਿੰਮੇਵਾਰੀ ਲਈ ਗਈ ਸੰਦੀਪ ਸਿੰਘ ਸਨੀ ਵੱਲੋਂ। ਲੇਕਿਨ ਸੰਦੀਪ ਸਿੰਘ ਸਨੀ ਉੱਤੇ ਇੰਨਾ ਤਸ਼ੱਦਦ ਕਿਉਂ ਕੀਤਾ ਜਾ ਰਿਹਾ ਹੈ, ਜਿਸ ਨਾਲ ਉਹਨਾਂ ਦੇ ਭਰਾ ਦੇ ਬਿਆਨ ਨਿਕਲ ਕੇ ਸਾਹਮਣੇ ਆਏ ਕਿ ਸੰਦੀਪ ਸਿੰਘ ਸਨੀ ਦੇ ਉੱਤੇ ਜਿਹੜਾ ਹੈ ਬਹੁਤ ਜ਼ਿਆਦਾ ਉਹਦੀ ਕੁੱਟਮਾਰ ਕੀਤੀ ਗਈ ਹੈ, ਉਹਦੇ ਪ੍ਰਾਈਵੇਟ ਅੰਗਾਂ ਉੱਤੇ ਵੀ ਜਿਹੜੇ ਹੈ ਕੁੱਟਮਾਰ ਕੀਤੀ ਗਈ ਹੈ, ਜਿਹਦੇ ਨਾਲ ਉਹਦੇ ਚਾਰ ਕਛਹਿਰੇ ਖੂਨ ਦੇ ਨਾਲ ਲਿਬੜ ਗਏ। ਉਹ ਦੱਸ ਰਹੇ ਸੀ ਕਿ ਜੇਕਰ ਉਹਨੇ ਵਾਹਿਗੁਰੂ ਦਾ ਜਦੋਂ ਆਪਣੇ ਮੂੰਹੋਂ ਜਪਣਾ ਸ਼ੁਰੂ ਕੀਤਾ ਤਾਂ ਉਹਦੇ ਮੂੰਹ ਦੇ ਵਿੱਚ ਕੱਪੜਾ ਦੇ ਕੇ ਉਹਨੂੰ ਮਾਰਿਆ ਗਿਆ। ਇਸ ਤਰੀਕੇ ਦਾ ਪ੍ਰਸ਼ਾਸਕ ਕਿਉਂ ਕੰਮ ਕਰ ਰਿਹਾ ਹੈ? ਹਾਲਾਂਕਿ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਕੁਲਦੀਪ ਸਿੰਘ ਗੜਗੱਜ ਵੱਲੋਂ ਕਿ ਇਹੋ ਜਿਹਾ ਸਿੱਖਾਂ ਦੇ ਨਾਲ ਅੱਤਿਆਚਾਰ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਕਿਉਂ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਾਅ ਆਰਡਰ ਉਹਨਾਂ ਦੇ ਕੋਲ ਹੈ, ਲੇਕਿਨ ਜੇਕਰ ਜੇਲ੍ਹ ਦੇ ਵਿੱਚ ਹੀ ਸੇਫ ਨਹੀਂ ਹਨ। ਹਾਲਾਂਕਿ ਜਦੋਂ ਦੱਸਿਆ ਗਿਆ ਸੰਦੀਪ ਸਿੰਘ ਸਨੀ ਵੱਲੋਂ ਕਿ ਜਦੋਂ ਇਹ ਤਾਸ਼ ਖੇਡ ਰਹੇ ਸੀ ਸੂਬਾ ਸਿੰਘ ਹੋਰੇ, ਉਹਨਾਂ ਦੇ ਦੋਸਤ, ਤੇ ਉਹਨਾਂ ਵੱਲੋਂ ਜਿਹੜਾ ਹੈ ਪਹਿਲਾਂ ਕਮੈਂਟ ਪਾਸ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਕੁੱਟਮਾਰ ਕੀਤੀ ਗਈ ਤੇ ਉਹਨਾਂ ਦੀ ਕੁੱਟਮਾਰ ਇਸ ਤਰੀਕੇ ਨਾਲ ਕੀਤੀ ਗਈ ਕਿ ਕੋਈ ਵੇਖ ਵੀ ਨਹੀਂ ਸਕਦਾ ਸੀ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹਮੇਸ਼ਾ ਹੀ ਜਿਹੜਾ ਹੈ ਸਿੱਖਾਂ ਦੇ ਨਾਲ ਤਸ਼ੱਦਦ ਕਿਉਂ ਹੁੰਦਾ ਆਇਆ ਹੈ? ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਉਸ ਰਾਜ 'ਚ ਵੀ, BJP ਦੀ ਗੱਲ ਕਰ ਲਈਏ, ਹਮੇਸ਼ਾ ਸਿੱਖਾਂ ਨਾਲ ਹੀ ਤਸ਼ੱਦਦ ਕਿਉਂ ਹੁੰਦਾ ਹੈ? ਜਿਵੇਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲੰਮੇ ਸਮੇਂ ਤੋਂ ਬੰਦ ਨੇ। ਇਸ ਤਰੀਕੇ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਹੈ ਹਮੇਸ਼ਾ ਸਿੱਖਾਂ ਦੇ ਨਾਲ ਕਿਉਂ ਵਾਪਰਦਾ ਹੈ? ਕਿ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈ ਕਿ ਹਾਲਾਂਕਿ ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹ ਕਾਫੀ ਲੰਮੇ ਸਮੇਂ ਤੋਂ ਸੀ, ਉਹਨਾਂ ਨੂੰ ਜਿਹੜੀ ਹੈ ਉਮਰ ਭਰ ਕੈਦ ਦੀ ਸਜ਼ਾ ਹੋਈ ਹੋਈ ਸੀ, ਕਿਉਂਕਿ 84 ਵੇਲੇ ਜਿਹੜਾ ਉਹਨਾਂ ਨੇ ਫੇਕ ਐਨਕਾਊਂਟਰ ਕੀਤੇ, ਲੇਕਿਨ ਸੰਦੀਪ ਸਿੰਘ ਸਨੀ ਤਾਂ ਹਜੇ ਕੱਚਾ ਸੀ, ਲੇਕਿਨ ਉਹਨਾਂ ਦੀ ਕੁੱਟਮਾਰ ਕਰਕੇ ਕੀ ਸਾਬਿਤ ਕੀਤਾ ਗਿਆ ਹੈ? ਕਿਉਂ ਪੰਜਾਬ ਪੁਲਿਸ ਇੰਨਾ ਤਸ਼ੱਦਦ ਕਰ ਰਹੀ ਹੈ? ਕੀ ਇਹ ਜਿਹੜੇ ਨੇ ਸੂਰੀ ਦੇ ਬੰਦੇ ਨੇ? ਕੀ ਇਹ ਜਿਹੜੇ ਨੇ, ਜੇ ਕਹਿ ਸਕੀਏ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਪੰਜਾਬ ਪੁਲਿਸ ਇਹਨਾਂ ਨਾਲ ਰਲੀ ਹੋਈ ਹੈ ਜਾਂ ਫਿਰ ਇਹਨਾਂ ਦੇ ਨਾਲ ਜਿਹੜੇ ਨੇ ਪੰਜਾਬ ਸਰਕਾਰ ਰਲੀ ਹੋਈ ਹੈ? ਕਾਫੀ ਵੱਡੇ ਸਵਾਲ ਖੜ੍ਹੇ ਹੋ ਗਏ ਨੇ ਜਿਹੜਾ ਹੈ ਪ੍ਰਸ਼ਾਸਕ ਨੂੰ ਲੈ ਕੇ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸੰਦੀਪ ਸਿੰਘ ਸਨੀ ਦੀ ਕੁੱਟਮਾਰ ਕੀਤੀ ਗਈ। ਹਾਲਾਂਕਿ ਸੰਦੀਪ ਸਿੰਘ ਸਨੀ ਦੇ ਜਿਸ ਤਰ੍ਹਾਂ ਭਰਾ ਨੇ ਬਾਹਰ ਆ ਕੇ ਦੱਸਿਆ ਕਿ ਉਹਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਅੱਤਿਆਚਾਰ ਕਮਾਇਆ ਹੈ, ਕੀ ਉਹਨਾਂ ਦੀ ਬੈਰਕ ਨਹੀਂ ਬਦਲੀ ਜਾ ਸਕਦੀ ਸੀ?
ਕੀ ਉਹਨਾਂ ਦੀ ਬੈਰਕ ਬਦਲ ਦਿੰਦੇ, ਉਹਦੇ ਨਾਲ ਕੀ ਉਹਦਾ ਨਾਮ ਸੀ ਥੋੜਾ ਕਿਤੇ ਨਾ, ਕਿਉਂਕਿ ਪੁਲਿਸ ਪ੍ਰਸ਼ਾਸਕ ਹੈ, ਪੁਲਿਸ ਪ੍ਰਸ਼ਾਸਕ ਕੁਝ ਵੀ ਕਰ ਸਕਦਾ ਹੈ, ਲੇਕਿਨ ਬੈਰਕ ਬਦਲਣ ਦੀ ਜਗ੍ਹਾ ਇੰਨੀ ਜ਼ਿਆਦਾ ਤਸ਼ੱਦਦ ਸਿੱਖਾਂ ਦੇ ਨਾਲ ਆਖਰਕਾਰ ਕਿਉਂ ਹੋ ਰਹੀ ਹੈ? ਵੱਡੇ ਸਵਾਲ ਜਿਹੜੇ ਹੈ ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਦੇ ਜਿਹੜੇ ਸਿੱਖ ਭਾਈਚਾਰਾ ਹੈ ਉਹਨਾਂ ਵੱਲੋਂ ਜਿਹੜਾ ਹੈ ਮੰਗੇ ਜਾ ਰਹੇ ਨੇ। ਇਸ ਦੇ ਉੱਤੇ ਕਾਫੀ ਵੱਡੇ ਧਾਮੀ ਦੇ ਵੀ ਬਿਆਨ ਨਿਕਲ ਕੇ ਸਾਹਮਣੇ ਆਇਆ ਕਿ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਅਤਿਆਚਾਰ ਕਮਾ ਰਹੀ ਹੈ, ਜਿਹੜੀ ਅਤਿਆਚਾਰ ਦੇ ਮਾਮਲੇ ਦੇ ਵਿੱਚ ਜੇਕਰ Sandeep singh Sunny ਨੇ ਆਪਣਾ ਜਿਹੜਾ ਹੈ ਕਬੂਲ ਵੀ ਕਰ ਲਿਆ ਹੈ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ, ਲੇਕਿਨ ਪੰਜਾਬ ਪੁਲਿਸ ਇਸ ਤਰੀਕੇ ਦੇ ਨਾਲ ਮਾਰ ਕੁੱਟ ਕਿਉਂ ਕਰ ਰਹੀ ਹੈ? ਵੱਡੇ ਸਵਾਲ, ਵੱਡੇ ਜਵਾਬ ਮੰਗ ਰਿਹਾ ਹੈ ਜਿਹੜਾ ਹੈ ਲੋਕ। ਦੂਸਰੇ ਪਾਸੇ ਜਿਹੜੇ ਨੇ ਪੰਜਾਬ ਸਿੱਖ ਭਾਈਚਾਰਾ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਜਿਹੜੇ ਨੇ ਸੰਦੀਪ ਸਿੰਘ ਸਨੀ, ਉਹਨਾਂ ਉੱਤੇ ਕੋਈ ਪੱਕੇ ਜਿਹੜੇ ਨੇ ਉਹ ਕੋਈ ਪੁਲਿਸ ਵਿੱਚ ਜਿਹੜੇ ਗ੍ਰਿਫਤਾਰੀ ਨਹੀਂ ਹੋਈ, ਉਹਨਾਂ ਦੇ ਉੱਤੇ ਅਜੇ ਕੱਚੇ ਇਲਜ਼ਾਮ ਨੇ। ਲੇਕਿਨ ਜਿਹੜੇ ਪੱਕੇ ਇਲਜ਼ਾਮਾਂ ਵਾਲੇ ਲੋਕ ਨੇ, ਜਿਨ੍ਹਾਂ ਨੂੰ ਉਮਰ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਹੈ, ਉਹ ਲੋਕ ਸ਼ਰੇਆਮ ਜੇਲ੍ਹਾਂ ਦੇ ਵਿੱਚ ਬਹਿ ਕੇ ਵੀ ਜਿਹੜਾ ਹੈ ਇਸ ਤਰੀਕੇ ਦੇ ਨਾਲ ਸਿਸਟਮ ਨੂੰ ਹਿਲਾ ਰਹੇ ਨੇ। ਉਹਨਾਂ ਉੱਤੇ ਵੱਡੇ ਜਿਹੜੇ ਨੇ ਸ਼ਿਕੰਜੇ ਕੱਸਣੇ ਚਾਹੀਦੇ ਨੇ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਨੇ। ਧੰਨਵਾਦ।